ਸਤਿ ਸ਼੍ਰੀ ਅਕਾਲ, Dainik Savera ਦੇਖ ਰਹੇ ਸਾਰੇ ਦਰਸ਼ਕਾਂ ਨੂੰ, ਮੈਂ ਮਨਜੀਤ ਸਿੰਘ। ਨਵੇਂ ਸਾਲ ਦੀ ਆਮਦ ਦੇ ਲਈ ਲੋਕ ਜਸ਼ਨ ਮਨਾਉਣ ਦੇ ਲਈ ਤਿਆਰ ਨੇ ਤੇ ਉੱਥੇ ਹੀ ਜਿਹੜੀਆਂ ਕਿ Rupnagar ਜ਼ਿਲ੍ਹਾ ਪੁਲਿਸ ਹੈ, ਉਸ ਵੱਲੋਂ ਵੀ ਪੂਰੀਆਂ ਤਿਆਰੀਆਂ ਕੀਤੀਆਂ ਗਈਆਂ ਨੇ ਕਿ ਲੋਕ ਜਿਹੜਾ ਕਿ ਜਸ਼ਨ ਹੈ ਉਹ ਆਪਣਾ ਬੜੇ ਆਰਾਮ ਨਾਲ ਮਨਾ ਤੇ ਨਵੇਂ ਸਾਲ ਦਾ ਸਵਾਗਤ ਕਰਨ। Rupnagar ਜ਼ਿਲ੍ਹਾ ਪੁਲਿਸ ਮੁਖੀ ਵੱਖ-ਵੱਖ ਥਾਵਾਂ ਤੇ ਜਾ ਕੇ ਜਿਹੜੇ ਖੁਦ ਚੈਕਿੰਗ ਕਰ ਰਹੇ ਨੇ, ਵੱਖ-ਵੱਖ ਥਾਵਾਂ ਤੇ ਜਿਹੜੀ ਨਾਕੇਬੰਦੀ ਕੀਤੀ ਗਈ ਹੈ, ਪੁਲਿਸ ਡੋਮੀਨੇਸ਼ਨ ਕਰ ਰਹੀ ਹੈ। ਗੱਲਬਾਤ ਕਰਦੇ ਆ ਕੀ ਹਨ ਖਾਸ ਹਦਾਇਤਾਂ ਤੇ ਕਿਸ ਤਰ੍ਹਾਂ ਦੀ ਜਿਹੜੀ ਗਾਈਡਲਾਈਨ ਹੈ ਜ਼ਿਲ੍ਹਾ ਪੁਲਿਸ ਮੁਖੀ ਵੱਲੋਂ ਉਹ ਦਿੱਤੀਆਂ ਗਈਆਂ ਨੇ।
ਨਵੇਂ ਸਾਲ ਦੇ ਮੱਦੇਨਜ਼ਰ ਰੱਖਦਿਆਂ ਹੋਇਆਂ ਪੂਰੇ ਜ਼ਿਲ੍ਹੇ 'ਚ ਆਪਾਂ ਵੱਖ-ਵੱਖ ਥਾਵਾਂ ਤੇ ਚੈਕਿੰਗ ਕਰ ਰਹੇ ਹੈਗੇ ਆ ਤੇ ਜਿੱਥੇ-ਜਿੱਥੇ ਨਿਊ ਈਅਰ ਦੇ ਪ੍ਰੋਗਰਾਮ ਹੈਗੇ ਨੇ, ਉਹਨਾਂ ਨੂੰ ਵੀ ਕਵਰ ਕੀਤਾ ਜਾ ਰਿਹਾ ਹੈ। ਇਸ ਤੋਂ ਇਲਾਵਾ ਜਨਰਲ ਨਾਕਾਬੰਦੀ ਕਰਕੇ ਮਾਰਕੀਟ ਪਲੇਸਿਸ ਦੇ ਏਰੀਆ ਵਿੱਚ ਵੀ ਆਪਾਂ ਜਿਹੜਾ ਹੈਗਾ ਏਰੀਆ ਡੋਮੀਨੇਸ਼ਨ ਕਰ ਰਹੇ ਹਾਂ। ਅਸੀਂ ਪਿਛਲੇ ਕੁਝ ਦਿਨਾਂ ਤੋਂ ਇੱਕ ਡਰਾਈਵ ਵੀ ਚਲਾਈ ਹੋਈ, ਜਿਹਦੇ 'ਚ ਆਪਾਂ ਡਰੰਕਨ ਡਰਾਈਵਿੰਗ ਦੇ ਚਲਾਨ ਵੀ ਕੱਟ ਰਹੇ ਹਾਂ। ਤਕਰੀਬਨ 125 ਦੇ ਕਰੀਬ ਚਲਾਨ ਜਿਹੜੇ ਹੈਗੇ ਨੇ ਸਾਡੇ ਜ਼ਿਲ੍ਹੇ ਦੇ ਪਿਛਲੇ ਹਫਤੇ 'ਚ ਕੱਟੇ ਗਏ ਨੇ ਔਰ ਅੱਗੇ ਵੀ ਜਿਹੜੀ ਹੈਗੀ ਹੈ ਡਰਾਈਵ ਜਾਰੀ ਰਹੂਗੀ। ਜਿਵੇਂ ਤੁਹਾਨੂੰ ਪਤਾ ਹੈਗਾ ਕਿ ਧੁੰਦਾਂ ਦਾ ਮੌਸਮ ਹੈਗਾ ਔਰ ਨਿਊ ਈਅਰ ਦੇ ਵੇਕ ਵਿੱਚ ਕਈ ਲੋਕੀ ਸ਼ਰਾਬ ਪੀ ਕਰਕੇ ਗੱਡੀਆਂ ਗੁੱਡੀਆਂ ਚਲਾਉਂਦੇ ਹੈਗੇ ਨੇ ਔਰ ਉਹਦੇ ਕਰਕੇ ਐਕਸੀਡੈਂਟ ਹੁੰਦੇ ਨੇ, ਕਈ ਵਾਰੀ ਫੈਟਲਿਟੀ ਵੀ ਹੋ ਜਾਂਦੀ ਹੈਗੀ ਹੈ। ਉਹਨਾਂ ਸਾਰਿਆਂ ਨੂੰ ਧਿਆਨ ਵਿੱਚ ਰੱਖਦੇ ਹੋਏ ਇੱਕ ਤੇ ਜਿੱਥੇ ਆਪਾਂ ਏਰੀਆ ਡੋਮੀਨੇਸ਼ਨ ਕਰ ਰਹੇ ਹਾਂ, ਉੱਥੇ ਲਗਾਤਾਰ ਜਿਹੜਾ ਹੈਗਾ ਲੋਕਾਂ ਨੂੰ ਜਾਗਰੂਕ ਵੀ ਕਰ ਰਹੇ ਹੈਗੇ ਆ ਕਿ ਉਹ ਕਿਸੇ ਵੀ ਤਰੀਕੇ ਦੇ ਨਾਲ ਕਾਨੂੰਨ ਨੂੰ ਆਪਣੇ ਹੱਥ 'ਚ ਨਾ ਲੈਣ। ਔਰ ਸਾਡੇ ਸਾਰੇ ਅਫਸਰ ਜਿਹੜੇ ਹੈਗੇ ਨੇ, ਸਾਰੇ ਐਸਪੀ ਸਾਹਿਬਾਨ, ਡੀਐਸਪੀ ਸਾਹਿਬਾਨ, ਐਸਐਚਓ ਸਾਹਿਬਾਨ, ਚੌਂਕੀ ਇੰਚਾਰਜ, ਹੋਰ ਵੀ ਜਿਹੜੀ ਫੋਰਸ ਹੈਗੀ ਹੈ ਸਾਡੀ, ਉਹ ਅੱਜ ਰਾਤ ਪੂਰੀ ਜਿਹੜੀ ਹੈਗੀ ਹੈ ਮਿਡਨਾਈਟ ਤੱਕ ਬਾਹਰ ਰਹੂਗੀ, ਜਦੋਂ ਤੱਕ ਲੋਕੀ ਪ੍ਰੋਗਰਾਮ ਕਰਦੇ ਹੈਗੇ ਨੇ। ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਕਿ ਟਾਈਮ ਸਿਰ ਜਿਹੜਾ ਹੈਗਾ ਆਪਣੇ ਪ੍ਰੋਗਰਾਮਸ ਨੂੰ ਅਟੈਂਡ ਕਰਕੇ ਉਹ ਆਪ ਆਪਣੇ ਆਪਣੇ ਘਰਾਂ ਨੂੰ ਜਾਣ ਤੇ ਕੋਈ ਕਿਸੇ ਤਰੀਕੇ ਦੀ ਹੁੱਲੜਬਾਜ਼ੀ ਜਿਹੜੀ ਹੈਗੀ ਹੈ ਜਾਂ ਈਵ ਟੀਜ਼ਿੰਗ ਵਗੈਰਾ, ਉਹ ਬਰਦਾਸ਼ਤ ਨਹੀਂ ਕੀਤੀ ਜਾਊਗੀ। ਜੇਕਰ ਕੋਈ ਕਾਨੂੰਨ ਨੂੰ ਹੱਥ 'ਚ ਲਊਗਾ ਤਾਂ ਉਹਦੇ ਖਿਲਾਫ ਆਪਾਂ ਬਣਦੀ ਕਾਨੂੰਨੀ ਕਾਰਵਾਈ ਵੀ ਕਰਾਂਗੇ।
ਸਰ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਨਿਊ ਈਅਰ ਦੇ ਲੋਕਾਂ ਨੂੰ?
ਜੀ, ਮੈਂ ਤੁਹਾਨੂੰ ਦੱਸਿਆ ਜਿਵੇਂ ਕਿ ਕੋਈ ਵੀ ਕਿਸੇ ਤਰੀਕੇ ਦੇ ਨਾਲ ਕਾਨੂੰਨ ਨੂੰ ਹੱਥ 'ਚ ਨਾ ਲਵੇ, ਬਿਲਕੁਲ ਸੁੱਖ ਸ਼ਾਂਤੀ ਦੇ ਨਾਲ। ਮੈਂ ਜਿਵੇਂ ਪਹਿਲਾਂ ਵੀ ਕਹਿੰਦਾ ਹੁੰਦਾ ਕਿ ਇੱਕ ਬੰਦੇ ਦਾ ਜਿਹੜਾ ਅਧਿਕਾਰ ਹੈਗਾ, ਉਹ ਦੂਜੇ ਦੇ ਅਧਿਕਾਰ ਵਿੱਚ ਜਿਹੜਾ ਹੈਗਾ ਉਹ ਇਨਫਰਿੰਜ ਨਹੀਂ ਕਰਨਾ ਚਾਹੀਦਾ ਹੈਗਾ। ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਨੂੰ ਮਨਾਉਣ ਦਾ ਜਿਹੜਾ ਹੈਗਾ ਅਧਿਕਾਰ ਹੈ, ਬਟ ਇਹ ਨਾ ਹੋਵੇ ਕਿ ਕਿਸੇ ਦੂਜੇ ਦੇ ਰਾਈਟ ਵਿੱਚ ਉਹ ਇਨਫਰਿੰਜ ਕਰੇ ਤੇ ਜਿੱਥੇ ਕੋਈ ਕਾਨੂੰਨ ਨੂੰ ਹੱਥ 'ਚ ਲਊਗਾ, ਉਹਦੇ ਖਿਲਾਫ ਆਪਾਂ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ। ਬਾਕੀ ਚੂੰਕਿ ਪਿਛਲੇ ਦਿਨਾਂ 'ਚ ਜੋ ਇਨਸੀਡੈਂਟ ਹੋਏ ਨੇ, ਉਹਨਾਂ ਤੇ ਸਾਡੀ ਟੀਮ ਲੱਗੀਆਂ ਹੋਈਆਂ ਨੇ, ਜਲਦ ਤੋਂ ਜਲਦ ਆਪਾਂ ਰਿਜ਼ਲਟ ਵੀ ਦਿਆਂਗੇ। ਤਾਂ ਤੁਹਾਡੇ ਰਾਹੀਂ ਸਾਰਿਆਂ ਨੂੰ ਕਹਿਣਾ ਵੀ ਚਾਹੁੰਦਾ ਹੈਗਾ ਕਿ ਜਿਹੜੇ ਆਪਾਂ ਬੰਦੇ ਰੱਖੇ ਹੋਏ ਨੇ ਚੌਂਕੀਦਾਰ, ਉਹਨਾਂ ਨੂੰ ਐਕਟੀਵੇਟ ਰੱਖੀਏ। ਬਾਕੀ ਮੇਰੇ ਵੱਲੋਂ ਵੀ ਮੈਂ ਆਪਣੇ ਐਸਐਚਓਜ਼ ਨੂੰ, ਚੌਂਕੀ ਇੰਚਾਰਜ ਜਾਂ ਜਿਹੜੇ ਜੀਓ ਸਾਹਿਬਾਨ ਰਾਤ ਨੂੰ ਡਿਊਟੀ ਤੇ ਹੁੰਦੇ ਨੇ, ਉਹਨਾਂ ਨੂੰ ਹਦਾਇਤਾਂ ਦਿੱਤੀਆਂ ਹੈਗੀਆਂ ਨੇ ਕਿ ਉਹਨਾਂ ਨੂੰ ਸਪੈਸ਼ਲੀ ਜਿਹੜੇ ਚੌਂਕੀਦਾਰ ਹੈਗੇ ਉਹਨਾਂ ਨੂੰ ਚੈੱਕ ਕਰਨ ਔਰ ਜਿਹੜੇ ਇਲਾਕਿਆਂ 'ਚ ਚੋਰੀ ਦੇ ਇਨਸੀਡੈਂਟ ਹੋਏ ਨੇ, ਜਾਂ ਜਿੱਥੇ ਹੋਣ ਦੀ ਆਸ਼ੰਕਾ ਹੁੰਦੀ ਹੈ, ਉੱਥੇ ਜ਼ਰੂਰ ਏਰੀਆ ਡੋਮੀਨੇਸ਼ਨ ਰੱਖਾਂਗੇ।
ਜ਼ਿਲ੍ਹਾ ਪੁਲਿਸ ਮੁਖੀ SSP Gulneet Singh Khurana ਨੇ ਕਿਹਾ ਕਿ ਅੱਜ ਵੱਖ-ਵੱਖ ਥਾਵਾਂ ਤੇ ਜਿਹੜੀ ਕਿ ਚੈਕਿੰਗ ਕੀਤੀ ਜਾ ਰਹੀ ਹੈ ਤੇ ਡਰੰਕ ਐਂਡ ਡਰਾਈਵ ਤੇ ਬਿਲਕੁਲ ਪਾਬੰਦੀ ਹੈ। ਕੋਈ ਵੀ ਜਿਹੜਾ ਵਿਅਕਤੀ ਹੈ, ਉਹ ਸ਼ਰਾਬ ਪੀ ਕੇ ਵਾਹਨ ਨਾ ਚਲਾਵੇ, ਕਿਉਂਕਿ ਨਵੇਂ ਸਾਲ ਦੀ ਆਮਦ ਤੇ ਜਿੱਥੇ ਲੋਕਾਂ ਨੂੰ ਸੁਰੱਖਿਅਤ ਮਹਿਸੂਸ ਕਰਾਉਣਾ ਪੁਲਿਸ ਦੀ ਜ਼ਿੰਮੇਵਾਰੀ ਹੈ, ਉੱਥੇ ਹੀ ਜਿਹੜੇ ਕਿ ਜੇਕਰ ਸ਼ਰਾਬ ਪੀ ਕੇ ਕੋਈ ਗੱਡੀ ਚਲਾਉਂਦਾ ਤਾਂ ਉਸ ਨਾਲ ਵੱਡੀਆਂ ਦੁਰਘਟਨਾਵਾਂ ਵੀ ਹੁੰਦੀਆਂ ਨੇ। ਇਸ ਲਈ ਵੱਖ-ਵੱਖ ਥਾਵਾਂ ਤੇ ਅੱਜ ਚੈਕਿੰਗ ਕੀਤੀ ਜਾ ਰਹੀ ਹੈ ਤੇ 112 ਹੈਲਪਲਾਈਨ ਨੰਬਰ ਹੈ ਜਿਹੜੀ, ਉਸ ਦੀ ਵੀ ਤੁਸੀਂ ਮਦਦ ਲੈ ਸਕਦੇ ਹੋ ਜੇਕਰ ਕੋਈ ਮੁਸ਼ਕਲ ਹਾਲਾਤ ਬਣਦੇ ਨੇ। ਜ਼ਿਲ੍ਹਾ ਪੁਲਿਸ ਮੁਖੀ SSP Gulneet Singh Khurana ਨੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਬਹੁਤ ਹੀ ਸੁਰੱਖਿਅਤ ਢੰਗ ਦੇ ਨਾਲ ਨਵਾਂ ਸਾਲ ਮਨਾਉਣ, ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ੀ ਹੈ ਜਿਹੜੀ ਉਹ ਬਰਦਾਸ਼ਤ ਨਹੀਂ ਕੀਤੀ ਜਾਵੇਗੀ। Rupnagar ਤੋਂ ਦੈਨਿਕ ਸਵੇਰਾ ਮਨਜੀਤ ਸਿੰਘ ਦੀ ਖਾਸ ਰਿਪੋਰਟ। ਸਤਿ ਸ਼੍ਰੀ ਅਕਾਲ, ਦੈਨਿਕ ਸਵੇਰਾ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੈਂ ਮਨਜੀਤ ਸਿੰਘ। ਨਵੇਂ ਸਾਲ ਦੀ ਆਮਦ ਦੇ ਲਈ ਲੋਕ ਜਸ਼ਨ ਮਨਾਉਣ ਦੇ ਲਈ ਤਿਆਰ ਨੇ ਤੇ ਉੱਥੇ ਹੀ ਜਿਹੜੀਆਂ ਕਿ Rupnagar ਜ਼ਿਲ੍ਹਾ ਪੁਲਿਸ ਹੈ, ਉਸ ਵੱਲੋਂ ਵੀ ਪੂਰੀਆਂ ਤਿਆਰੀਆਂ ਕੀਤੀਆਂ ਗਈਆਂ ਨੇ ਕਿ ਲੋਕ ਜਿਹੜਾ ਕਿ ਜਸ਼ਨ ਹੈ ਉਹ ਆਪਣਾ ਬੜੇ ਆਰਾਮ ਨਾਲ ਮਨਾਉਣ ਤੇ ਨਵੇਂ ਸਾਲ ਦਾ ਸਵਾਗਤ ਕਰਨ। Rupnagar ਜ਼ਿਲ੍ਹਾ ਪੁਲਿਸ ਮੁਖੀ ਵੱਖ-ਵੱਖ ਥਾਵਾਂ ਤੇ ਜਾ ਕੇ ਜਿਹੜੇ ਖੁਦ ਚੈਕਿੰਗ ਕਰ ਰਹੇ ਨੇ, ਵੱਖ-ਵੱਖ ਥਾਵਾਂ ਤੇ ਜਿਹੜੀ ਨਾਕੇਬੰਦੀ ਕੀਤੀ ਗਈ ਹੈ, ਪੁਲਿਸ ਡੋਮੀਨੇਸ਼ਨ ਕਰ ਰਹੀ ਹੈ। ਗੱਲਬਾਤ ਕਰਦੇ ਆ ਕੀ ਹਨ ਖਾਸ ਹਦਾਇਤਾਂ ਤੇ ਕਿਸ ਤਰ੍ਹਾਂ ਦੀ ਜਿਹੜੀ ਗਾਈਡਲਾਈਨ ਹੈ ਜ਼ਿਲ੍ਹਾ ਪੁਲਿਸ ਮੁਖੀ ਵੱਲੋਂ ਉਹ ਦਿੱਤੀਆਂ ਗਈਆਂ ਨੇ।
ਨਵੇਂ ਸਾਲ ਦੇ ਮੱਦੇਨਜ਼ਰ ਰੱਖਦਿਆਂ ਹੋਇਆਂ ਪੂਰੇ ਜ਼ਿਲ੍ਹੇ 'ਚ ਆਪਾਂ ਵੱਖ-ਵੱਖ ਥਾਵਾਂ ਤੇ ਚੈਕਿੰਗ ਕਰ ਰਹੇ ਹੈਗੇ ਆ ਤੇ ਜਿੱਥੇ-ਜਿੱਥੇ ਨਿਊ ਈਅਰ ਦੇ ਪ੍ਰੋਗਰਾਮ ਹੈਗੇ ਨੇ, ਉਹਨਾਂ ਨੂੰ ਵੀ ਕਵਰ ਕੀਤਾ ਜਾ ਰਿਹਾ ਹੈ। ਇਸ ਤੋਂ ਇਲਾਵਾ ਜਨਰਲ ਨਾਕਾਬੰਦੀ ਕਰਕੇ ਮਾਰਕੀਟ ਪਲੇਸਿਸ ਦੇ ਏਰੀਆ ਵਿੱਚ ਵੀ ਆਪਾਂ ਜਿਹੜਾ ਹੈਗਾ ਏਰੀਆ ਡੋਮੀਨੇਸ਼ਨ ਕਰ ਰਹੇ ਹਾਂ। ਅਸੀਂ ਪਿਛਲੇ ਕੁਝ ਦਿਨਾਂ ਤੋਂ ਇੱਕ ਡਰਾਈਵ ਵੀ ਚਲਾਈ ਹੋਈ, ਜਿਹਦੇ 'ਚ ਆਪਾਂ ਡਰੰਕਨ ਡਰਾਈਵਿੰਗ ਦੇ ਚਲਾਨ ਵੀ ਕੱਟ ਰਹੇ ਹਾਂ। ਤਕਰੀਬਨ 125 ਦੇ ਕਰੀਬ ਚਲਾਨ ਜਿਹੜੇ ਹੈਗੇ ਨੇ ਸਾਡੇ ਜ਼ਿਲ੍ਹੇ ਦੇ ਪਿਛਲੇ ਹਫਤੇ 'ਚ ਕੱਟੇ ਗਏ ਨੇ ਔਰ ਅੱਗੇ ਵੀ ਜਿਹੜੀ ਹੈਗੀ ਹੈ ਡਰਾਈਵ ਜਾਰੀ ਰਹੂਗੀ। ਜਿਵੇਂ ਤੁਹਾਨੂੰ ਪਤਾ ਹੈਗਾ ਕਿ ਧੁੰਦਾਂ ਦਾ ਮੌਸਮ ਹੈਗਾ ਔਰ ਨਿਊ ਈਅਰ ਦੇ ਵੇਕ ਵਿੱਚ ਕਈ ਲੋਕੀ ਸ਼ਰਾਬ ਪੀ ਕਰਕੇ ਗੱਡੀਆਂ ਗੁੱਡੀਆਂ ਚਲਾਉਂਦੇ ਹੈਗੇ ਨੇ ਔਰ ਉਹਦੇ ਕਰਕੇ ਐਕਸੀਡੈਂਟ ਹੁੰਦੇ ਨੇ, ਕਈ ਵਾਰੀ ਫੈਟਲਿਟੀ ਵੀ ਹੋ ਜਾਂਦੀ ਹੈਗੀ ਹੈ। ਉਹਨਾਂ ਸਾਰਿਆਂ ਨੂੰ ਧਿਆਨ ਵਿੱਚ ਰੱਖਦੇ ਹੋਏ ਇੱਕ ਤੇ ਜਿੱਥੇ ਆਪਾਂ ਏਰੀਆ ਡੋਮੀਨੇਸ਼ਨ ਕਰ ਰਹੇ ਹਾਂ, ਉੱਥੇ ਲਗਾਤਾਰ ਜਿਹੜਾ ਹੈਗਾ ਲੋਕਾਂ ਨੂੰ ਜਾਗਰੂਕ ਵੀ ਕਰ ਰਹੇ ਹੈਗੇ ਆ ਕਿ ਉਹ ਕਿਸੇ ਵੀ ਤਰੀਕੇ ਦੇ ਨਾਲ ਕਾਨੂੰਨ ਨੂੰ ਆਪਣੇ ਹੱਥ 'ਚ ਨਾ ਲੈਣ। ਔਰ ਸਾਡੇ ਸਾਰੇ ਅਫਸਰ ਜਿਹੜੇ ਹੈਗੇ ਨੇ, ਸਾਰੇ ਐਸਪੀ ਸਾਹਿਬਾਨ, ਡੀਐਸਪੀ ਸਾਹਿਬਾਨ, ਐਸਐਚਓ ਸਾਹਿਬਾਨ, ਚੌਂਕੀ ਇੰਚਾਰਜ, ਹੋਰ ਵੀ ਜਿਹੜੀ ਫੋਰਸ ਹੈਗੀ ਹੈ ਸਾਡੀ, ਉਹ ਅੱਜ ਰਾਤ ਪੂਰੀ ਜਿਹੜੀ ਹੈਗੀ ਹੈ ਮਿਡਨਾਈਟ ਤੱਕ ਬਾਹਰ ਰਹੂਗੀ, ਜਦੋਂ ਤੱਕ ਲੋਕੀ ਪ੍ਰੋਗਰਾਮ ਕਰਦੇ ਹੈਗੇ ਨੇ। ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਕਿ ਟਾਈਮ ਸਿਰ ਜਿਹੜਾ ਹੈਗਾ ਆਪਣੇ ਪ੍ਰੋਗਰਾਮਸ ਨੂੰ ਅਟੈਂਡ ਕਰਕੇ ਉਹ ਆਪ ਆਪਣੇ ਆਪਣੇ ਘਰਾਂ ਨੂੰ ਜਾਣ ਤੇ ਕੋਈ ਕਿਸੇ ਤਰੀਕੇ ਦੀ ਹੁੱਲੜਬਾਜ਼ੀ ਜਿਹੜੀ ਹੈਗੀ ਹੈ ਜਾਂ ਈਵ ਟੀਜ਼ਿੰਗ ਵਗੈਰਾ, ਉਹ ਬਰਦਾਸ਼ਤ ਨਹੀਂ ਕੀਤੀ ਜਾਊਗੀ। ਜੇਕਰ ਕੋਈ ਕਾਨੂੰਨ ਨੂੰ ਹੱਥ 'ਚ ਲਊਗਾ ਤਾਂ ਉਹਦੇ ਖਿਲਾਫ ਆਪਾਂ ਬਣਦੀ ਕਾਨੂੰਨੀ ਕਾਰਵਾਈ ਵੀ ਕਰਾਂਗੇ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਨਿਊ ਈਅਰ ਤੇ ਲੋਕਾਂ ਨੂੰ?
ਜੀ, ਮੈਂ ਤੁਹਾਨੂੰ ਦੱਸਿਆ ਜਿਵੇਂ ਕਿ ਕੋਈ ਵੀ ਕਿਸੇ ਤਰੀਕੇ ਦੇ ਨਾਲ ਕਾਨੂੰਨ ਨੂੰ ਹੱਥ 'ਚ ਨਾ ਲਵੇ, ਬਿਲਕੁਲ ਸੁੱਖ ਸ਼ਾਂਤੀ ਦੇ ਨਾਲ। ਮੈਂ ਜਿਵੇਂ ਪਹਿਲਾਂ ਵੀ ਕਹਿੰਦਾ ਹੁੰਦਾ ਕਿ ਇੱਕ ਬੰਦੇ ਦਾ ਜਿਹੜਾ ਅਧਿਕਾਰ ਹੈਗਾ, ਉਹ ਦੂਜੇ ਦੇ ਅਧਿਕਾਰ ਵਿੱਚ ਜਿਹੜਾ ਹੈਗਾ ਉਹ ਇਨਫਰਿੰਜ ਨਹੀਂ ਕਰਨਾ ਚਾਹੀਦਾ ਹੈਗਾ। ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਨੂੰ ਮਨਾਉਣ ਦਾ ਜਿਹੜਾ ਹੈਗਾ ਅਧਿਕਾਰ ਹੈ, ਬਟ ਇਹ ਨਾ ਹੋਵੇ ਕਿ ਕਿਸੇ ਦੂਜੇ ਦੇ ਰਾਈਟ ਵਿੱਚ ਉਹ ਇਨਫਰਿੰਜ ਕਰੇ, ਤੇ ਜਿੱਥੇ ਕੋਈ ਕਾਨੂੰਨ ਨੂੰ ਹੱਥ 'ਚ ਲਊਗਾ, ਉਹਦੇ ਖਿਲਾਫ ਆਪਾਂ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ। ਬਾਕੀ ਚੂੰਕਿ ਪਿਛਲੇ ਦਿਨਾਂ 'ਚ ਜੋ ਇਨਸੀਡੈਂਟ ਹੋਏ ਨੇ, ਉਹਨਾਂ ਤੇ ਸਾਡੀ ਟੀਮ ਲੱਗੀਆਂ ਹੋਈਆਂ ਨੇ, ਜਲਦ ਤੋਂ ਜਲਦ ਆਪਾਂ ਰਿਜ਼ਲਟ ਵੀ ਦਿਆਂਗੇ। ਤਾਂ ਤੁਹਾਡੇ ਰਾਹੀਂ ਸਾਰਿਆਂ ਨੂੰ ਕਹਿਣਾ ਵੀ ਚਾਹੁੰਦਾ ਹੈਗਾ ਕਿ ਜਿਹੜੇ ਆਪਾਂ ਬੰਦੇ ਰੱਖੇ ਹੋਏ ਨੇ ਚੌਂਕੀਦਾਰ, ਉਹਨਾਂ ਨੂੰ ਐਕਟੀਵੇਟ ਰੱਖੀਏ। ਬਾਕੀ ਮੇਰੇ ਵੱਲੋਂ ਵੀ ਮੈਂ ਆਪਣੇ SHOs ਨੂੰ, ਚੌਂਕੀ ਇੰਚਾਰਜ ਜਾਂ ਜਿਹੜੇ ਜੀਓ ਸਾਹਿਬਾਨ ਰਾਤ ਨੂੰ ਡਿਊਟੀ ਤੇ ਹੁੰਦੇ ਨੇ, ਉਹਨਾਂ ਨੂੰ ਹਦਾਇਤਾਂ ਦਿੱਤੀਆਂ ਹੈਗੀਆਂ ਨੇ ਕਿ ਉਹਨਾਂ ਨੂੰ ਸਪੈਸ਼ਲੀ ਜਿਹੜੇ ਚੌਂਕੀਦਾਰ ਹੈਗੇ ਉਹਨਾਂ ਨੂੰ ਚੈੱਕ ਕਰਨ ਔਰ ਜਿਹੜੇ ਇਲਾਕਿਆਂ 'ਚ ਚੋਰੀ ਦੇ ਇਨਸੀਡੈਂਟ ਹੋਏ ਨੇ ਜਾਂ ਜਿੱਥੇ ਹੋਣ ਦੀ ਆਸ਼ੰਕਾ ਹੁੰਦੀ ਹੈ, ਉੱਥੇ ਜ਼ਰੂਰ ਏਰੀਆ ਡੋਮੀਨੇਸ਼ਨ ਰੱਖਣ।
ਜ਼ਿਲ੍ਹਾ ਪੁਲਿਸ ਮੁਖੀ SSP Gulneet Singh Khurana ਨੇ ਕਿਹਾ ਕਿ ਅੱਜ ਵੱਖ-ਵੱਖ ਥਾਵਾਂ ਤੇ ਜਿਹੜੀ ਕਿ ਚੈਕਿੰਗ ਕੀਤੀ ਜਾ ਰਹੀ ਹੈ ਤੇ ਡਰੰਕ ਐਂਡ ਡਰਾਈਵ ਤੇ ਬਿਲਕੁਲ ਪਾਬੰਦੀ ਹੈ। ਕੋਈ ਵੀ ਜਿਹੜਾ ਵਿਅਕਤੀ ਹੈ ਉਹ ਸ਼ਰਾਬ ਪੀ ਕੇ ਵਾਹਨ ਨਾ ਚਲਾਵੇ, ਕਿਉਂਕਿ ਨਵੇਂ ਸਾਲ ਦੀ ਆਮਦ ਤੇ ਜਿੱਥੇ ਲੋਕਾਂ ਨੂੰ ਸੁਰੱਖਿਅਤ ਮਹਿਸੂਸ ਕਰਾਉਣਾ ਪੁਲਿਸ ਦੀ ਜ਼ਿੰਮੇਵਾਰੀ ਹੈ, ਉੱਥੇ ਹੀ ਜਿਹੜੇ ਕਿ ਜੇਕਰ ਸ਼ਰਾਬ ਪੀ ਕੇ ਕੋਈ ਗੱਡੀ ਚਲਾਉਂਦਾ ਤਾਂ ਉਸ ਨਾਲ ਵੱਡੀਆਂ ਦੁਰਘਟਨਾਵਾਂ ਵੀ ਹੁੰਦੀਆਂ ਨੇ। ਇਸ ਲਈ ਵੱਖ-ਵੱਖ ਥਾਵਾਂ ਤੇ ਅੱਜ ਚੈਕਿੰਗ ਕੀਤੀ ਜਾ ਰਹੀ ਹੈ ਤੇ 112 ਹੈਲਪਲਾਈਨ ਨੰਬਰ ਹੈ ਜਿਹੜੀ, ਉਸ ਦੀ ਵੀ ਤੁਸੀਂ ਮਦਦ ਲੈ ਸਕਦੇ ਹੋ ਜੇਕਰ ਕੋਈ ਮੁਸ਼ਕਲ ਹਾਲਾਤ ਬਣਦੇ ਨੇ। ਜ਼ਿਲ੍ਹਾ ਪੁਲਿਸ ਮੁਖੀ SSP Gulneet Singh Khurana ਨੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਬਹੁਤ ਹੀ ਸੁਰੱਖਿਅਤ ਢੰਗ ਦੇ ਨਾਲ ਨਵਾਂ ਸਾਲ ਮਨਾਉਣ, ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ੀ ਹੈ ਜਿਹੜੀ ਉਹ ਬਰਦਾਸ਼ਤ ਨਹੀਂ ਕੀਤੀ ਜਾਵੇਗੀ। Rupnagar ਤੋਂ Dainik Savera ਮਨਜੀਤ ਸਿੰਘ ਦੀ ਖਾਸ ਰਿਪੋਰਟ।